ਇਹ ਇਕੱਠ ਜਿਹੜਾ ਮੈਂ ਫੇਰ ਦੱਸਦਾ ਪੰਜਾਬ ਦੇ ਨਰੋਲ ਦਰਦੀਆਂ ਦਾ, ਇਹ ਮੋਦੀ ਨੂੰ ਵੀ ਦੱਸਣਾ ਚਾਹੁੰਦੇ ਆ। ਔਰ ਜਿਹੜਾ ਕੱਲ ਸਾਡੇ ਦੇ ਵਿੱਚ ਇੱਕ ਆਹ ਸਲੇਡਾ ਛੱਡਿਆ ਸੀ, ਹਰਦੀਪ ਪੁਰੀ ਬੈਠਾ ਸੀ ਨਾ ਚੰਡੀਗੜ੍ਹ, ਜਿਹਨੂੰ ਇਹ ਨਹੀਂ ਪਤਾ ਵੀ ਕਣਕ ਉੱਪਰਲੇ ਪਾਸੇ ਲੱਗਦੀ ਆ ਕਿ ਜੜਾਂ 'ਚ ਲੱਗਦੀ ਆ, ਉਹ ਸਾਨੂੰ ਕਿਸਾਨੀ ਤੇ ਮੱਤਾਂ ਦੇਈ ਜਾਂਦਾ ਸੀ ਤੇ ਉਸ ਕਿਸਾਨ ਨੂੰ ਦੱਸਣ ਦਾ ਯਤਨ ਕਰਦਾ ਸੀ ਜਿਹੜਾ ਜ਼ਹਿਰੀਲੇ ਸੱਪਾਂ ਦੀਆਂ ਸਿਰੀਆਂ ਮਿੱਧ ਕੇ ਫਸਲ ਪੈਦਾ ਕਰਦਾ। ਉਹਨੂੰ ਦੱਸਦੇ ਨੇ ਵੀ ਤੁਹਾਨੂੰ ਮੰਡੀ ਐਂ ਕਰੂਗੀ, ਤੁਹਾਡਾ ਆੜ੍ਹਤੀ ਐਂ ਹੋਊਗਾ, ਤੁਹਾਨੂੰ ਇਹਦੇ ਵਿੱਚੋਂ ਇਹ ਫਾਇਦਾ ਹੋਊਗਾ। ਉਹ ਸਾਡੇ ਬਾਪ ਦਾਦਿਆਂ ਤੋਂ ਲੈ ਕੇ ਖੇਤੀ ਕਰਦੇ ਆਏ ਨੇ, ਸਾਨੂੰ ਸਾਰਾ ਪਤਾ ਹੁੰਦਾ, ਫਸਲ ਦੇਖ ਕੇ ਦੱਸ ਦਿੰਦੇ ਆ ਵੀ ਇਹ 'ਚ ਇੰਨਾ ਝਾੜ ਨਿਕਲੂਗਾ। ਤੇ ਤੁਹਾਡੇ ਵਾਲਾ ਝਾੜ ਵੀ ਹੁਣ ਸਾਨੂੰ ਪਤਾ ਵੀ ਪੰਜਾਬ ਹਰਿਆਣੇ 'ਚ ਤਾਂ ਹੁਣ ਇਹਨਾਂ ਦਾ ਮੈਨੂੰ ਲੱਗਦਾ ਵੀ ਜਿਹੜੀ ਪੀਲੀ ਘੁੰਗੀ ਪੈ ਗਈ ਤੇ ਕੌਂ ਗਿਆਰੀ ਇਹਨਾਂ ਨੂੰ ਲੱਗ ਚੁੱਕੀ ਆ, ਇਹਨਾਂ ਨੂੰ ਵੀ ਆਪਾਂ ਵਿਹਲੇ ਨਾਲ ਦੀ ਨਾਲ ਕਰ ਦੇਣਾ। ਪਰ ਇਹ ਨਾ ਹੋਵੇ ਇਹਨਾਂ ਨੂੰ ਛੱਡ ਕੇ ਉਹਨਾਂ ਹੋਰ ਕਿਸੇ ਗਲਤ ਹੱਥਾਂ ਦੇ ਵਿੱਚ ਆਪਾਂ ਆਪਣੀ ਤਾਕਤ ਨੂੰ ਦਿੰਦੇ ਰਹੀਏ ਤੇ ਉਹਨੂੰ ਵੇਚਦੇ ਰਹਿਣ। ਮੈਂ ਬੇਨਤੀ ਕਰਾਂਗਾ, ਸਾਡੇ ਵਿੱਚ ਬੜੇ ਹੀ ਸਿਆਣੇ ਸੂਝਵਾਨ ਸਿੱਖ ਚਿੰਤਕ ਵਿਦਵਾਨ, ਬਹੁਤ ਲੰਬਾ ਸਮਾਂ ਮਨੁੱਖੀ ਅਧਿਕਾਰਾਂ ਲਈ ਕੰਮ ਕਰਨ ਵਾਲੇ ਸਰਦਾਰ ਜਸਪਾਲ ਸਿੰਘ ਜੀ ਸਿੱਧੂ, ਉਹ ਆਪਣੀ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ, ਇਹ ਰੰਗ ਬਰੰਗਾ ਜਿਹੜਾ ਗੁਲਦਸਤਾ ਉਹਨਾਂ ਦਾ ਇੱਕ ਇਹ ਮੁੱਖ ਫੁੱਲ ਨੇ ਸਾਡੇ ਵਿੱਚ ਗੁਲਾਬ ਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਸਰਦਾਰ ਜਸਪਾਲ ਸਿੰਘ ਜੀ ਸਿੱਧੂ ਆਪਣੇ ਵਿਚਾਰਾਂ ਦੀ ਸਾਂਝ ਤੁਹਾਡੇ ਨਾਲ ਰੱਖਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਗੱਜ ਕੇ ਬੋਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਥੋਂ ਹੀ ਪਹਿਲਾਂ ਹੀ ਇੱਕ ਵਿੱਕੀ ਨਾਂ ਦਾ ਨੌਜਵਾਨ ਬੋਲ ਕੇ ਗਿਆ ਤੇ ਉਹਨੇ ਕਿਹਾ ਵੀ ਜ਼ਮੀਨ ਦਾ ਸਵਾਲ ਨਹੀਂ, ਜ਼ਮੀਰ ਦਾ ਸਵਾਲ ਹੈ। ਜਿਹਦੇ ਕੋਲੇ ਜ਼ਮੀਰ ਹੈ, ਜਿਹੜੇ ਪੰਜਾਬੀ ਕੋਲੇ ਜ਼ਮੀਰ ਹੈ, ਉਹਨੂੰ ਅੱਜ ਬਿੱਲਾਂ ਦਾ ਵਿਰੋਧ ਕਰਨਾ ਚਾਹੀਦਾ, ਮੋਦੀ ਦਾ ਵਿਰੋਧ ਕਰਨਾ ਚਾਹੀਦਾ, ਉਹਨੂੰ ਇੱਥੇ ਆਪ ਮੁਹਾਰੇ ਇਕੱਠਾਂ 'ਚ ਆਉਣਾ ਚਾਹੀਦਾ। ਮੈਨੂੰ ਸਭ ਤੋਂ ਵੱਡੀ ਖੁਸ਼ੀ ਇੱਥੇ ਆ ਕੇ ਇਹ ਹੋਈ ਵੀ ਆਪ ਮੁਹਾਰਾ ਇਕੱਠ, ਸਾਡੇ ਨੌਜਵਾਨ ਬਿਨਾਂ ਕਿਸੇ ਬਲਗਣ ਦੇ ਵਿੱਚ, ਕਿਸੇ ਆਰਗੇਨਾਈਜੇਸ਼ਨ ਦੇ ਵਿੱਚ, ਕਿਸੇ ਹੋਰ ਡਿਸਿਪਲਿਨ ਦੇ ਵਿੱਚ, ਉੱਥੋਂ ਸਾਰੀਆਂ ਬੰਦਸ਼ਾਂ ਤੋਂ ਟੁੱਟ ਕੇ ਆਪ ਮੁਹਾਰੇ ਸਾਰੀ ਗੱਲ ਨੂੰ ਸਮਝਦੇ ਹੋਏ ਇੱਥੇ ਪਹੁੰਚੇ ਆ। ਬੜੀ ਖੁਸ਼ੀ ਦੀ ਗੱਲ ਹੈ। ਇਹ ਇਹੀ ਹੈ ਜਿਹੜੀ ਕਿ ਇਹੀ ਹੋਣਾ ਚਾਹੀਦਾ। ਜਦੋਂ ਕਿਹਾ ਜਾਂਦਾ ਵੀ ਇਹ ਕਈ ਇੱਥੇ ਭੁਲੇਖੇ ਪਾਏ ਗਏ ਤੇ ਪਾਏ ਜਾਣਗੇ ਵੀ ਅਸੀਂ ਜਿਹੜਾ ਅੱਜ ਦਾ ਇਹ ਇਕੱਠ ਹੈ, ਇਹ ਕਿਤੇ ਸਾਡੇ ਜਿਹੜੇ ਵੱਡੇ ਇਕੱਠ ਹੈ ਉਹਨਾਂ ਨੂੰ ਇਹ ਖਰਾਬ ਕਰਨ ਲਈ ਹੈ, ਸੈਬੋਟਾਜ ਕਰਨ ਲਈ ਹੈ, ਬਿਲਕੁਲ ਨਹੀਂ ਹੈ। ਅਸੀਂ ਸਪਸ਼ਟ ਕਰ ਦੇਣਾ ਚਾਹੁੰਦੇ ਹਾਂ ਇਸ ਦੇ ਉੱਤੇ ਮੈਂ ਆਰਗੇਨਾਈਜ਼ਰਾਂ ਦੀ ਤਰਫ ਤੋਂ ਵੀ ਇਹ ਸਾਰੀ ਗੱਲ ਕਹਿ ਦੇਣਾ ਚਾਹੁੰਦਾ ਵੀ ਆਪਣੇ ਆਪ ਜਿਹੜਾ ਵੀ ਇਸ ਜੱਗ ਦੇ ਵਿੱਚ, ਇਸ ਮੁਹਿੰਮ ਦੇ ਵਿੱਚ, ਇਹ ਪੰਜਾਬ ਦੀ ਜਦੋਜਹਿਦ ਦੇ ਵਿੱਚ ਕੋਈ ਹਿੱਸਾ ਪਾਉਣਾ ਚਾਹੁੰਦਾ, ਉਹ ਆਪਣੇ ਲੈਵਲ ਤੇ ਕਿਸੇ ਪੱਧਰ ਤੇ ਆਵੇ, ਉਹਨੂੰ ਆ ਜਾਣਾ ਚਾਹੀਦਾ। ਉਹਦੇ ਤੇ ਕੋਈ ਬੰਦਿਸ਼ ਨਹੀਂ, ਕੋਈ ਉਹਦੇ ਤੇ ਡਿਸਿਪਲਿਨ ਨਹੀਂ, ਕਿਸੇ ਪਾਰਟੀ ਦੀ ਕੋਈ ਬੰਦਿਸ਼ ਨਹੀਂ। ਪਾਰਟੀਆਂ ਦੀ ਸਿਰਫ ਬੰਦਿਸ਼ ਦੋ ਦੀ ਹੈ, ਕਾਂਗਰਸ ਨੇ ਲੰਬਾ ਸਮਾਂ ਇਸ ਮੁਲਕ ਨੂੰ ਲੁੱਟਿਆ ਤੇ ਪੁੱਟਿਆ ਤੇ ਇਸ ਨੂੰ ਇਸ ਧੱਕਾ ਕੀਤਾ। ਤੇ ਦੂਜਾ ਅਕਾਲੀ ਦਲ ਨੂੰ ਤੁਸੀਂ ਸਮਝਦੇ ਹੋ ਕਿਸ ਤਰੀਕੇ ਨਾਲ ਸਾਰਾ ਮਾਰਚ ਹੋਇਆ ਉਹਨਾਂ ਦਾ। ਕੌਣ ਸੀ ਉਹਨਾਂ ਨਾਲ? ਕੋਈ ਕਿਸਾਨ ਨਹੀਂ ਆਇਆ। ਤੁਸੀਂ ਦੇਖਿਆ ਹੋਣਾ ਸਾਰਾ ਜਿਹੜਾ ਉਹਨਾਂ ਦੀ ਮਾਰਚ ਸੀ, ਉਹਨਾਂ ਨਾਲ ਸਾਰੇ ਬੰਦੇ ਦਲਾਲ ਸੀ, ਦਲਾਲ, ਜਿਨ੍ਹਾਂ ਦਾ 10-15 ਸਾਲਾਂ 'ਚ ਉਹਨਾਂ ਨੇ ਜਿਨ੍ਹਾਂ ਨੂੰ ਮੁਨਾਫਾ ਖਟਾਇਆ, ਜਿਨ੍ਹਾਂ ਦੀਆਂ ਪ੍ਰਾਪਰਟੀਆਂ ਖੜੀਆਂ ਕੀਤੀਆਂ, ਜਿਨ੍ਹਾਂ ਨੇ ਹੋਰ ਲੁੱਟਾਂ ਕੀਤੀਆਂ, ਤੇ ਉਹ ਹੁਣ ਪੈਸਾ ਇਨਵੈਸਟ ਕਰ ਰਹੇ ਆ। ਇਹ ਸਾਰਾ ਸੁਖਬੀਰ ਬਾਦਲ ਦੇ ਪਿੱਛੇ ਉਹ ਆਪਣੀ ਇਨਵੈਸਟਮੈਂਟ ਕਰ ਰਹੇ ਆ ਵੀ ਆਉ ਇਹਦਾ ਰਾਜ ਆ ਜਾਊਗਾ, ਫੇਰ ਲੁੱਟਾਂ ਕਰਾਂਗੇ। ਇਹ ਲੁੱਟਾਂ ਦੀ ਪਾਰਟੀ ਨਹੀਂ ਹੈ, ਲੁੱਟਾਂ ਤੋਂ ਪਾਸੇ ਹੋ ਜਾਓ। ਇਹਨਾਂ ਦੋਨਾਂ ਪਾਰਟੀਆਂ ਨੂੰ ਸਮਝ ਲਓ ਕੀ ਹੈ ਇਹ। ਇਸ ਕਰਕੇ ਤੁਸੀਂ ਇਹਨੂੰ ਛੱਡੋ, ਇਹਦੇ ਪਾਸੇ ਆਪਦੇ ਆਪ ਨਵੀਂ ਲੀਡਰਸ਼ਿਪ ਦਿਓ। ਪੰਜਾਬ ਦੇ ਵਿੱਚ ਨੌਜਵਾਨ ਲੀਡਰਸ਼ਿਪ ਦੇਣ ਦੇ ਯੋਗ ਹੈ ਤੇ ਉਹ ਲੀਡਰਸ਼ਿਪ ਦੇਵੇਗਾ। ਦੂਜਾ ਰਿਹਾ ਜਿਹੜਾ ਬਿੱਲਾਂ ਦੀ ਗੱਲ ਮੈਂ ਥੋੜੀ ਜਿਹੀ ਕਰਨਾ ਚਾਹੁੰਦਾ। ਇਹ ਜਿਹੜਾ ਮੰਡੀ ਦਾ ਸਿਸਟਮ ਹੈ, ਇਹ ਬਿਹਾਰ ਦੇ ਵਿੱਚ 2004 ਚ ਤੋੜਤਾ ਸੀ। ਆਹੀ ਨਾਰੇ ਲਾਏ ਸੀ ਜਿਹੜੇ ਹੁਣ ਮੋਦੀ ਲਾ ਰਿਹਾ ਵੀ ਬਿਲਕੁਲ ਤੁਹਾਡੀ ਆਮਦਨ ਦੁੱਗਣੀ ਹੋ ਜੂ, ਜਿੱਥੇ ਮਰਜ਼ੀ ਕਿਸਾਨ ਵੇਚੂਗਾ ਤੇ ਉਸ ਨੂੰ ਟੋਟਲ ਸਾਰੇ ਮੁਲਕ ਦੀ ਮੰਡੀ ਖੁੱਲ ਜੂ ਉਹਦੇ ਅੱਗੇ। ਕੋਈ ਇਹੋ ਜਿਹਾ ਕੁਝ ਨਹੀਂ ਹੋਇਆ। ਤੁਹਾਨੂੰ ਪਤਾ ਵੀ ਹਜੇ ਵੀ ਬਿਹਾਰ ਦੇ ਜਿਹੜੇ ਕਿਸਾਨ ਆ, ਕਈ ਵੱਡੇ ਕਿਸਾਨ ਆ, ਉਹ ਪੰਜਾਬ ਤੇ ਹਰਿਆਣਾ ਲਿਆ ਕੇ ਆਪਦੀ ਕਣਕ ਤੇ ਆਪਦਾ ਝੋਨਾ ਵੇਚਦੇ ਆ। ਇਹ ਝੋਨਾ 1900 ਦਾ ਜਿਹੜਾ ਕਣਕ ਦਾ ਰੇਟ ਹੈ, 1200 ਤੋਂ ਵੱਧ ਨਹੀਂ ਮਿਲਦਾ। ਤੁਸੀਂ ਦੂਰ ਨਾ ਜਾਓ, ਆ ਮੇਰਠ ਤੇ ਯੂਪੀ 'ਚ ਹੀ ਦੇਖ ਲਓ। ਹੁਣ ਹਰਿਆਣੇ ਨੇ ਪਾਬੰਦੀ ਲਾਤੀ ਵੀ ਉਧਰਲੇ ਪਾਸੇ ਹਰਿਆਣੇ 'ਚ ਕੋਈ ਮਾਲ ਨਾ ਆ ਕੇ ਵਿਕੇ, ਝੋਨਾ ਨਾ ਆ ਕੇ ਵਿਕੇ। ਇਸੇ ਕਰਕੇ ਆ ਵੀ ਇੱਥੇ ਸਾਡੇ ਨਾਲ ਹੀ ਮੇਰਠ ਆ, ਜਮਨਾ ਪਾਰ ਕਰ ਲਓ, ਉੱਥੇ ਨਹੀਂ ਰੇਟ ਮਿਲਦੇ ਜਿਹੜੇ ਸਾਨੂੰ ਪੰਜਾਬ ਤੇ ਹਰਿਆਣਾ 'ਚ ਮਿਲਦੇ ਆ। ਇਸ ਕਰਕੇ ਦੋਸਤੋ, ਨੌਜਵਾਨੋ, ਇਹ ਬਿਲਕੁਲ ਸਪਸ਼ਟ ਕਰ ਲਓ, ਇਹ ਤੁਹਾਨੂੰ ਉਸੇ ਤਰੀਕੇ ਦਾ ਤੁਹਾਡਾ ਤੀਜਾ ਹਿੱਸਾ, ਅੱਧੀ ਆਮਦਨ ਤੁਹਾਡੀ ਕੱਟ ਉਸੇ ਦਿਨ ਹੀ ਕੱਟੀ ਜਾਊ ਜਿੱਦਣ ਇਹ ਲਾਗੂ ਹੋ ਗਿਆ। ਜਿੱਦਣ ਕਾਨੂੰਨ ਮਿਲ ਗਿਆ, ਤੁਹਾਡੀ ਆਮਦਨ ਇੱਕੋ ਦਮ ਅੱਧੀ ਹੋ ਜਾਏਗੀ। ਇਹ ਇਸ ਕਰਕੇ ਤਿਆਰ ਰਹੋ, ਇਹਦੇ ਵਿਰੁੱਧ ਵੱਡੀ ਲੜਾਈ ਹੈ, ਵੱਡੀ ਸੰਘਰਸ਼ ਸਾਰਾ ਕਰੋ ਇੱਥੇ। ਪਰ ਇੱਕ ਗੱਲ ਹੋਰ ਵੀ ਆ ਜਿਹੜੀ ਸਪਸ਼ਟ ਲੈਵਲ ਤੇ ਕਹਿਣਾ ਚਾਹੁੰਦੇ ਆ, ਇਹ ਜਿਹੜੀਆਂ ਬੀਜੇਪੀ ਵਰਗੀਆਂ ਹਿੰਦੂਤਵੀ ਪਾਰਟੀਆਂ, ਇਹਨਾਂ ਨੂੰ ਹਿੰਦੂ ਨਾ ਸਮਝੋ। ਇਹ ਹਿੰਦੂ ਨਹੀਂ ਹੈ, ਇਹ ਹਿੰਦੂਆਂ ਨੂੰ ਵੀ ਲੁੱਟਣ ਆਏ ਆ, ਹਿੰਦੂਆਂ ਨੂੰ ਵੀ ਲੁੱਟਦੇ ਆ। ਇਹ ਕੋਈ ਸਾਨੂੰ ਨਹੀਂ ਲੁੱਟਦੇ ਇਕੱਲੇ। ਤੇ ਤੁਸੀਂ ਯੂਪੀ ਬਿਹਾਰ ਜਾ ਕੇ ਦੇਖੋ, ਇਹਨਾਂ ਪਾਰਟੀਆਂ ਦੇ ਰਾਜ ਉੱਥੇ ਚੱਲ ਰਹੇ ਆ ਬੀਜੇਪੀ ਦੇ, ਤੇ ਉੱਥੇ ਸਭ ਤੋਂ ਜ਼ਿਆਦਾ ਭੁੱਖਮਰੀ ਹੈ।
ਸਾਡੇ ਨਾਲੋਂ ਸਾਡੇ ਉੱਥੇ ਜੇ ਭੁੱਖ ਮਰੀ ਨਾ ਹੁੰਦੀ, ਉੱਥੋਂ ਦੇ ਕਿਸਾਨ ਨੂੰ ਪੈਸੇ ਮਿਲਦੇ ਹੁੰਦੇ ਬਿਹਾਰ ਦੇ, ਤੇ ਯੂਪੀ ਦੇ ਕਿਸਾਨ ਨੂੰ ਕੋਈ ਕਣਕ ਦਾ ਭਾਅ, ਉਹਦੇ ਝੋਨੇ ਦਾ ਭਾਅ ਮਿਲਦਾ ਹੁੰਦਾ, ਤੇ ਉਹ ਜਿਹੜੇ 2-2 3-3 ਏਕੜ ਵਾਲੇ, 4-4 ਏਕੜ ਵਾਲੇ ਬੰਦੇ ਵੀ ਆ ਕੇ ਸਾਡੇ ਇੱਥੇ ਝੋਨਾ ਨਹੀਂ ਲਾਉਂਦੇ ਪੰਜਾਬ 'ਚ। ਉੱਥੇ ਪੈਸੇ ਮਿਲਦੇ ਹੀ ਨਹੀਂ। ਉੱਥੇ ਸਿਰਫ 2.5 ਏਕੜ ਵਾਲਾ ਬੰਦਾ ਸਿਰਫ 2000 ਰੁਪਈਆ ਮਹੀਨਾ ਜਾਂ 2400, 24,000 ਰੁਪਈਆ ਉਹ ਸਾਲ ਦਾ ਕਮਾਉਂਦਾ। ਇਹ ਸਾਰੇ ਅੰਕੜੇ ਆ ਚੁੱਕੇ ਆ ਤੇ ਇਸ ਕਰਕੇ ਇਹ ਬਿਲਕੁਲ ਭੁਲੇਖੇ ਪਾਈ ਜਾਂਦੇ ਆ, ਤੁਹਾਡੀ ਦੁੱਗਣੀ ਹੋ ਜੂ ਆਮਦਨ। ਕੌਣ ਕਹਿੰਦਾ ਦੁੱਗਣੀ ਹੋ ਜੂ? ਇਹਨਾਂ ਨੂੰ, ਇਹ ਦਲਾਲਾਂ ਨੂੰ, ਜਿਹੜੇ ਇਹ ਸੱਤਾ ਦੇ ਦਲਾਲ ਆ, ਦਿੱਲੀ ਦੀ ਸੱਤਾ ਦੇ, ਮੋਦੀ ਦੀ ਸੱਤਾ ਦੇ ਦਲਾਲ ਆ, ਇਹਨਾਂ ਨੂੰ ਸਬਕ ਸਿਖਾਓ, ਇਹਨਾਂ ਨੂੰ ਬਿਲਕੁਲ ਵੜਨ ਨਾ ਦਿਓ, ਇਹਨਾਂ ਦਾ ਘਿਰਾਓ ਕਰੋ ਜਿੱਥੇ ਵੀ ਮਿਲਦੇ ਆ। ਇਹ ਆ ਸਾਰਾ ਸਾਨੂੰ ਹੁਣ ਉਸੇ ਲੈਵਲ ਦੇ ਘਸਿਆਰੇ ਬਣਾਉਣ ਨੂੰ ਫਿਰਦੇ ਆ। ਕਾਰਪੋਰੇਟ ਦਾ ਕੀ ਮਤਲਬ ਹੁੰਦਾ? ਕਾਰਪੋਰੇਟ ਦਾ ਮਤਲਬ ਇਹ ਆ ਵੀ ਵੱਡਾ ਬੰਦਾ ਹੋਊਗਾ, ਉਹਨੇ ਇੱਥੇ ਹੀ ਸਾਡੇ ਛੋਟੇ ਛੋਟੇ ਆੜ੍ਹਤੀਆਂ ਨੂੰ ਕਹਿਣਾ ਮੇਰੇ ਲਈ ਖਰੀਦ ਕੇ ਰੱਖ ਦੀਂ ਕਣਕ, ਮੇਰੇ ਲਈ ਖਰੀਦ ਕੇ ਰੱਖ ਦੀਂ ਝੋਨਾ, ਤੇ ਉੱਥੋਂ ਬੈਠੇ ਹੀ ਇਹ ਸਾਡੇ ਇਹ ਹੁਣ ਜਿਹੜਾ FCI ਲਈ ਖਰੀਦਦੇ ਆ, ਏਜੰਸੀਆਂ ਲਈ ਖਰੀਦਦੇ ਆ, ਹੋਰ ਜਿਹੜੀਆਂ ਸਰਕਾਰੀ ਪ੍ਰੋਕਿਉਰਮੈਂਟ ਏਜੰਸੀਆਂ, ਇਹ ਉਹਨਾਂ ਲਈ ਖਰੀਦਣ ਲੱਗ ਜਾਣਗੇ। ਉੱਥੇ ਬੈਠੇ ਹੀ ਖਰੀਦਣ ਲੱਗ ਜਾਣਗੇ, ਉਹ ਬੈਠੇ ਹੀ ਰੇਟ ਹੋਣ ਲੱਗ ਜਾਣਗੇ। ਉਹ ਕਾਰਪੋਰੇਟ ਅਦਾਨੀ ਅੰਬਾਨੀ ਨੇ ਬਿਲਕੁਲ ਇੱਥੇ ਨਹੀਂ ਆਉਣਾ, ਨਾ ਆਪਣੇ ਬੰਦੇ ਭੇਜਣੇ, ਨਾ ਸ਼ਕਲ ਦੇਖ ਸਕਣੀ ਆ ਤੁਸੀਂ। ਤੁਹਾਡੇ ਇਹਨਾਂ ਬੰਦਿਆਂ ਤੋਂ ਹੀ ਕੰਮ ਕਰਾਉਣਾ ਇੱਥੇ ਪੰਜਾਬ ਤੋਂ ਹੀ। ਇਸ ਕਰਕੇ ਧਿਆਨ ਰੱਖੋ, ਇੱਕੋ ਇੱਕ ਆ ਮੋਗੇ ਦੇ ਵਿੱਚ ਅਡਾਨੀ ਦਾ ਪਹਿਲਾਂ ਹੀ ਕੰਮ ਚੱਲ ਰਿਹਾ। ਮੋਗੇ ਵਿੱਚ ਉਹਨੇ ਸਾਈਲੋ ਗੋਦਾਮ ਖੋਲ੍ਹੇ ਵੇ ਆ ਆਪਣੇ ਕਣਕ ਤੇ ਝੋਨਾ ਪਾਉਣ ਵਾਸਤੇ 10 ਸਾਲਾਂ 15 ਸਾਲਾਂ ਦੇ। ਉਹਦਾ ਉਦਘਾਟਨ 2007 ਚ ਹੋਇਆ ਸੀ, ਅਕਾਲੀਆਂ ਨੇ ਕੀਤਾ। ਆਹ ਜਿਹੜਾ ਸੁਖਬੀਰ ਬਾਦਲ ਹੈ, ਇਹਨਾਂ ਨੇ ਉਦਘਾਟਨ ਕੀਤਾ ਸੀ ਜਦੋਂ ਉਹਦੇ ਸਾਈਲੋ ਦਾ। ਉਹਦਾ ਪਤਾ ਉਹਦਾ ਸ਼ਰਤਾਂ ਕੀ ਸੀ? ਸ਼ਰਤ ਉਹਦੀ ਤੁਹਾਨੂੰ ਸੁਣ ਲੈਣੀ ਚਾਹੀਦੀ ਹੈ। ਸ਼ਰਤ ਇਹ ਸੀ ਵੀ ਜੇ ਤਾਂ ਰੇਟ ਦੁਨੀਆ ਦੀ ਮੰਡੀ 'ਚ ਚਾਵਲ ਦਾ ਵੱਧ ਜਾਂਦਾ ਤੇ ਕਣਕ ਦਾ ਵੱਧ ਜਾਂਦਾ, ਤਾਂ ਉਹਦਾ ਜਿਹੜਾ ਮੁਨਾਫਾ ਉਹ ਅਸੀਂ ਲਵਾਂਗੇ। ਜੇ ਘਾਟਾ ਪਵੇਗਾ ਤੇ ਘਾਟਾ ਸਰਕਾਰ ਨੂੰ ਝੱਲਣਾ ਪਵੇਗਾ। ਇਹ ਉਹਨਾਂ ਦੀਆਂ ਸ਼ਰਤਾਂ, ਦੋਨੋਂ ਹੱਥਾਂ 'ਚ ਲੱਡੂ ਉਹਨਾਂ ਦੇ। ਇਸ ਕਰਕੇ ਸਾਰਾ ਕੁਝ ਉਹਨਾਂ ਨੇ ਸਾਰਾ ਸਾਡੇ ਇਹ ਬਿਲਕੁਲ ਕੀਤਾ ਹੋਇਆ। ਇਹ ਸਾਰੇ ਮਿਲੇ ਹੋਏ ਆ ਆਪਸ ਵਿੱਚ ਦੀ। ਇਹਨਾਂ ਨੇ ਬਿਲਕੁਲ ਸਾਰੇ ਮੁਲਕ ਨੂੰ ਵੇਚਤਾ ਕਾਰਪੋਰੇਟ ਸੈਕਟਰ ਨੂੰ। ਇੱਕ ਭੁਲੇਖੇ 'ਚ ਨਾ ਰਹੋ। ਸਭ ਤੋਂ ਜ਼ਿਆਦਾ ਲੁੱਟ ਇਹਨਾਂ ਨੇ ਹਿੰਦੂਆਂ ਦੀ ਕੀਤੀ ਹੈ, ਯੂਪੀ, ਬਿਹਾਰ, ਸਾਰੇ ਦੇਸ਼ ਵਿੱਚ ਇਹ ਬਿਲਕੁਲ ਵੀ ਜਿਹੜਾ ਘੱਟੋ ਘੱਟ ਮੁੱਲ ਆ ਉੱਥੇ ਨਹੀਂ ਮਿਲਦਾ ਕਿਸੇ ਨੂੰ ਵੀ। ਇਹਨਾਂ ਨੇ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਇਹ ਪਤਾ ਜਦੋਂ ਬਿਲਕੁਲ ਦੇਸ਼ ਭੁੱਖਾ ਮਰਦਾ ਸੀ 65 ਦੇ ਵਿੱਚ, 70 ਦੇ ਵਿੱਚ, ਜਦੋਂ ਰੋਜ਼ ਅਸੀਂ ਅਨਾਜ ਮੰਗਾਉਂਦੇ ਹੁੰਦੇ ਸੀ ਤੇ ਇੱਥੇ ਭੁੱਖਮਰੀ ਹੁੰਦੀ ਸੀ, ਜਹਾਜ਼ ਸਮੁੰਦਰ 'ਚ ਖੜਾ ਹੁੰਦਾ ਸੀ ਅਨਾਜ ਦਾ ਲੱਦਿਆ ਹੋਇਆ। ਉਦੋਂ ਹੁੰਦਾ ਸੀ ਵੀ ਰੁਕੋ, ਅਨਾਜ ਆ ਉੱਥੋਂ ਲੈ ਕੇ ਆਵਾਂਗੇ। ਉਸ ਭੁੱਖਮਰੀ ਵੇਲੇ ਸਾਨੂੰ ਕਿਹਾ ਵੀ ਤੁਸੀਂ ਆਹ ਪੁਰਾਣੀ ਖੇਤੀ ਛੱਡੋ ਤੇ ਆਹ ਨਵੀਂ ਖੇਤੀ ਸ਼ੁਰੂ ਕਰੋ। ਆਹ ਖਾਦਾਂ ਵਾਲੀ, ਕੈਮੀਕਲ ਵਾਲੀ, ਪਾਣੀ ਆ ਨਵਾਂ ਪਾਉਣ, ਨਵਾਂ ਜਿਹੜਾ ਧਰਤੀ ਚੋਂ ਪਾਣੀ ਕੱਢਣ ਵਾਲੀ ਇਹ ਜਿਹੜੀ ਖੇਤੀ ਹੈ, ਇਹ ਸੰਘਣੀ ਖੇਤੀ ਜਿਹੜੀ ਇਹ ਖੇਤੀ ਸ਼ੁਰੂ ਕਰੋ। ਇਹਨਾਂ ਨੇ ਸਾਨੂੰ ਖੇਤੀ ਕਰਵਾਈ, ਸਾਡਾ ਸਾਰਾ ਨੁਕਸਾਨ ਕਰਤਾ। ਸਾਡੇ ਪਾਣੀ ਜ਼ਹਿਰੀਲੇ ਹੋ ਗਏ, ਸਾਡੀ ਧਰਤੀ ਜ਼ਹਿਰੀਲੀ ਹੋ ਗਈ, ਸਾਡੀ ਜ਼ਮੀਨ ਦੇ ਜਿਹੜੇ ਉਪਜਾਊ ਤੱਤ ਸੀ ਉਹ ਚਲੇ ਗਏ। ਹੁਣ ਅਸੀਂ ਬਿਨਾਂ ਆਪਦੇ ਕੋਲੋਂ ਵੱਡਾ ਖਰਚ ਕੀਤੇ ਤੇ ਸਾਡੀ ਫਸਲ ਹੀ ਨਹੀਂ ਹੁੰਦੀ। ਉਹਦਾ ਜਿਹੜਾ ਅਸੀਂ ਜਿਹੜੇ ਖਾਦਾਂ, ਉਹਨਾਂ ਕੀੜੇਮਾਰ ਦਵਾਈਆਂ, ਉਹਨਾਂ ਦੇ ਪੈਸੇ ਇਹ ਮਿੱਥਦੇ ਆ, ਇਹਨਾਂ ਦੇ ਕਾਰਖਾਨੇ ਵਾਲੇ ਮਿੱਥਦੇ ਆ, ਬਾਹਰਲੇ ਮਿੱਥਦੇ ਆ। ਤੇ ਇਹ ਉਸ ਕਰਕੇ ਹੁਣ ਜਦੋਂ ਸਾਰਾ ਕੁਝ ਸਾਡਾ 40 ਸਾਲਾਂ 50 ਸਾਲਾਂ 'ਚ ਤਬਾਹ ਹੋ ਗਈ ਸਾਡੀ ਖੇਤੀ, ਪੁਰਾਣਾ ਸਭ ਕੁਝ ਤੋੜ ਦਿੱਤਾ ਗਿਆ। ਜਿਸ ਤਰੀਕੇ ਦਾ ਪੰਜਾਬ 'ਚ 2000 ਸਾਲ ਦਾ ਚੱਲਦਾ ਆ ਰਿਹਾ ਸੀਗਾ, ਉਹਨੂੰ ਤੋੜਨ ਦੇ ਪਿੱਛੋਂ ਹੁਣ ਉਹ ਕਹਿੰਦੇ ਵੀ ਸਾਨੂੰ ਤੁਹਾਡੀ ਲੋੜ ਨਹੀਂ। ਹੁਣ ਬਿਹਾਰ 'ਚ ਕਣਕ ਹੋਣ ਲੱਗ ਗਈ ਹੈ, ਮੱਧਿਆ ਪ੍ਰਦੇਸ਼ 'ਚ ਕਣਕ ਹੋਣ ਲੱਗ ਗਈ ਹੈ, ਛੱਤੀਸਗੜ੍ਹ 'ਚ ਹੋਣ ਲੱਗ ਗਿਆ ਝੋਨਾ। ਹੁਣ ਸਾਨੂੰ ਤੁਹਾਡੇ ਅਨਾਜ ਦੀ ਲੋੜ ਨਹੀਂ। ਹੁਣ ਅਸੀਂ ਸਾਰੀ ਗੱਲ ਤੋਂ ਪਿੱਛੇ ਹਟ ਰਹੇ ਹਾਂ। ਹੁਣ ਇਹ ਸਾਡਾ ਸਾਰਾ ਨੁਕਸਾਨ ਕਰਾ ਕੇ, ਸਾਡੀ ਧਰਤੀ ਦਾ ਨੁਕਸਾਨ ਕਰਾ ਕੇ, ਜ਼ਹਿਰੀਲੀ ਕਰਕੇ ਹੁਣ ਪਿੱਛੇ ਹਟ ਰਹੇ ਆ। ਇਹ ਭੱਜ ਰਹੇ ਆ, ਦੌੜ ਰਹੇ ਆ। ਇਸ ਕਰਕੇ ਇਹਨਾਂ ਨੂੰ ਦੌੜਨ ਨਹੀਂ ਦੇਣਾ ਤੇ ਇਹਨਾਂ ਨੂੰ ਅਸੀਂ ਕਹਿਣਾ ਵੀ ਆ ਹੁਣ ਸਾਰਾ ਜਦੋਂ ਲੋੜ ਪੈਣ ਤੇ ਸਾਰਾ ਕੁਝ ਸਾਥੋਂ ਕਰਵਾਇਆ, ਹੁਣ ਤੁਸੀਂ ਸਾਰਾ ਇੱਥੋਂ ਦੌੜ ਗਏ ਹੋ। ਇਸ ਕਰਕੇ ਭਰਾਵੋ, ਇੱਕ ਗੱਲ ਹੋਰ ਸ਼ਾਂਤੀ ਮੈਂ ਕਹਿਣਾ ਚਾਹੁੰਦਾ ਆ, ਸਾਡਾ ਜਿਹੜਾ ਮਾਹੌਲ ਹੈ ਇੱਥੇ ਇਹ ਪੂਰਾ ਪੀਸਫੁਲ ਸ਼ਾਂਤਮਈ ਰਹੇਗਾ ਸਾਰਾ ਕੁਝ। ਅਸੀਂ ਲੜਾਈ ਲੰਬੀ ਦੇਣੀ ਹੈ, ਲੰਬੀ ਲੜਾਈ ਲਈ ਅਸੀਂ ਸ਼ਾਂਤੀ ਦੀ ਗੱਲ ਕਰਨੀ ਹੈ, ਸ਼ਾਂਤਮਈ ਦੇਣੀ ਹੈ। ਸਾਡੇ ਨਾਲ ਜਿਹੜੇ ਵੀ ਹਿੰਦੂ, ਜਿਹੜੇ ਜ਼ਮੀਰ ਵਾਲੇ ਹਿੰਦੂ ਭਰਾ ਹੈ, ਉਹ ਆ ਕੇ ਬੋਲਣ, ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਆਰਗੇਨਾਈਜ਼ਰਾਂ ਨੂੰ ਟਾਈਮ ਦੇਣਾ ਚਾਹੀਦਾ। ਇਹਦੀ ਲੜਾਈ ਦੇ ਵਿੱਚ ਸਾਡੀ ਇੱਕੋ ਹੀ ਲੜਾਈ ਹੈ ਵੀ ਤਕੜੇ ਹੋ ਜਾਓ, ਜਾਂ ਤਾਂ ਤੁਸੀਂ ਬਰਬਾਦ ਹੋ ਜਾਓਗੇ ਤੇ ਜਾਂ ਬਚ ਜਾਓਗੇ। ਇਹ ਅਖੀਰਲੀ ਘੜੀ ਹੈ ਕਿ ਤਕੜੇ ਹੋ ਜਾਓ ਇਹਦੇ ਲਈ। ਇਸ ਕਰਕੇ ਉਸ ਬਰਬਾਦੀ ਨੂੰ ਬਚਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਇਹ ਸਾਨੂੰ ਲੰਮਾ ਯੁੱਧ ਲੜਨਾ ਪਏਗਾ, ਬਹੁਤ ਹੀ ਲੰਮਾ ਲੜਨਾ ਪਏਗਾ ਤੇ ਅਸੀਂ ਇਹਦੇ ਲਈ ਲੜਨ ਲਈ ਤਿਆਰ ਹੋ ਜਾਈਏ। ਇਹ ਸੀ ਜਿਹੜੀ ਸੈਂਟਰ ਨੂੰ ਪਤਾ ਲੱਗ ਜੇ ਵੀ ਜਦੋਂ ਮਰਜ਼ੀ ਸਾਨੂੰ ਸਾਡੇ ਇੱਥੇ ਸਵਿਚ ਔਨ ਕਰਕੇ ਤੁਸੀਂ ਸ਼ੁਰੂ ਕਰਾਤਾ ਸਾਰਾ ਕੁਝ ਤੇ ਹੁਣ ਤੁਸੀਂ ਮਰਜ਼ੀ ਨਾਲ ਇੱਥੇ ਆਪਦਾ ਸਾਰਾ ਕੁਝ ਵਲੇਟ ਕੇ ਚਲੇ ਜਾਓਗੇ, ਇਹ ਮੁਸ਼ਕਲ ਹੈ, ਇਹ ਅਸੀਂ ਹੋਣ ਨਹੀਂ ਦੇਣਾ। ਇਸ ਕਰਕੇ ਪੰਜਾਬੀਓ, ਕਿਸਾਨੋ, ਸਾਡੇ ਨਾਲ ਹਰਿਆਣੇ ਵਾਲਿਆਂ ਦਾ ਕਿਸੇ ਕਿਸਮ ਦਾ ਕੋਈ ਗਿਲਾ ਨਹੀਂ। ਉਹਨਾਂ ਦੇ ਹਿੱਤ ਤੇ ਸਾਡੇ ਪੰਜਾਬੀਆਂ ਦੇ ਹਿੱਤ ਹਰਿਆਣੇ ਵਾਲਿਆਂ ਦੇ ਇੱਕੋ ਹੈ। ਕਿਸਾਨੀ ਇਕੱਠੀ ਹੋ ਕੇ ਲੜੇ ਔਰ ਕਿਸਾਨੀ ਇਕੱਠੀ ਹੋ ਕੇ ਲੜੇਗੀ ਵੀ। ਬੇਸ਼ੱਕ ਇੱਥੇ ਬਹੁਤ ਦਿਨਾਂ ਤੋਂ ਬਹੁਤ ਗਲਤ ਭ੍ਰਾਂਤੀਆਂ ਫੈਲਾਈਆਂ ਜਾ ਰਹੀਆਂ ਹਰਿਆਣੇ ਦੇ ਵਿੱਚ, ਪਰ ਇਹਦੀ ਕੋਈ ਪਰਵਾਹ ਨਾ ਕਰਿਓ। ਤਕੜੇ ਹੋ ਕੇ ਸਾਰੀ ਕਿਸਾਨੀ ਇਕੱਠੀ ਹੋ ਕੇ ਪੰਜਾਬ ਹਰਿਆਣਾ ਦੀ ਲੜੇ ਤੇ ਅਸੀਂ ਜਿੱਤਾਂਗੇ, ਜਿੱਤ ਸਾਡੀ ਹੋਗੀ। ਤਕੜੇ ਹੋ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।